ਸਮਝ ਗਿਆ? ਮੇਰੇ ਕੋਲ ਵੀਡੀਓ ਹੈ ਪ੍ਰੋਪਰ, ਮੈਂ ਤੈਨੂੰ ਦੱਸ ਦੇਣੀ। ਜੇ ਸ਼ੱਕ ਹੋਇਆ ਮੇਰੇ ਤੇ ਲੈ ਲਈਂ, ਮੈਂ ਤੈਨੂੰ ਦਿਖਾ ਦਿੰਦਾ ਹੁਣੇ। ਤੂੰ ਬੰਦ ਕਰ ਦੇ ਯਾਰ ਪੁੱਤ, ਚਲੋ ਹੋਰ ਕੁਝ ਖਾਓ ਜਾ ਕੇ। ਖਬਰਦਾਰ ਜੇ ਇੱਥੇ ਕੋਈ ਰੇਹੜੀ ਪਰ ਖੜਿਆ ਇਹਦੀ ਪਰ। ਹੋਰ ਕੁਝ ਖਾਓ ਜਾ ਕੇ, ਜਿਹੜੀ ਚੀਜ਼ ਖਾਣੇ ਵਾਲੀ ਹੈ। ਤੁਸੀਂ ਪੈਸੇ ਦੇ ਕੇ ਜੇ ਕੱਛਾਂ ਦਾ ਪਾਣੀ ਪੀਣਾ। ਬੰਦ ਕਰ ਦੇ ਜੁਗਾੜ ਜਿਹਾ ਬਾਈ, ਠੀਕ ਹੈ? ਨਾ, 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 ਬੰਦ ਕਰ ਦੇ ਜੁਗਾੜ ਜਿਹਾ। ਤੈਨੂੰ ਮੈਂ ਦੱਸਤਾ, ਇੱਥੋਂ ਦੇ ਸਰਪੰਚ ਨੂੰ ਵੀ ਬੇਨਤੀ ਕਰਾਂਗੇ, ਜਿਹੜਾ ਇਹ ਮੌਜੂਦਾ ਹੈ। ਇਹ ਤੇਰਾ ਪੂਰਾ ਮੇਰੇ ਕੋਲ ਪ੍ਰੂਫ ਹੈ ਤੇਰਾ। ਮੈਂ ਬਿਨਾਂ ਪ੍ਰੂਫ ਦੇ ਗੱਲ ਨਹੀਂ ਕਰਦਾ, ਵਿਦ ਪ੍ਰੂਫ ਹੈ। ਤੇਰਾ ਇੱਥੋਂ ਜੁਗਾੜ ਜਿਹਾ ਬੰਦ ਕਰਵਾਉਣਾ। ਇਹ ਨਿਆਣੇ ਕੱਛਾਂ ਦਾ ਪਾਣੀ ਪੀਣ ਵਾਸਤੇ ਨਹੀਂ ਆਏ ਉਰੇ ਤੇਰਾ, ਸਮਝ ਗਿਆ ਨਾ? ਨਾ, ਗਲਤੀ ਛੱਡ ਤੂੰ। ਤੇ ਤੈਨੂੰ 15 ਦਿਨ ਪਹਿਲਾਂ, ਮੈਂ ਤੈਨੂੰ 15 ਦਿਨ ਪਹਿਲਾਂ ਤੈਨੂੰ ਮਿਲਿਆ ਤਾਂ ਉੱਥੇ, ਤੈਂ ਮੈਨੂੰ ਜਵਾਬ ਇਹ ਦਿੱਤਾ ਤਾ, ਕਹਿੰਦਾ ਉਰੇ ਕੌਣ ਪੁੱਛਦਾ। ਮੈਂ ਤੈਨੂੰ 10 ਦਿਨ ਢਿੱਲ ਦੇਤੀ ਕਿ ਸ਼ਾਇਦ ਤੂੰ ਸੁਧਰ ਜਾਊ। ਹਜੇ ਵੀ ਤੇਰਾ ਇੱਕੋ ਪਾਣੀ, ਤੇਰੇ ਕੋਲ ਸਰਫ ਨਾਂ ਦੀ ਚੀਜ਼ ਨਹੀਂ ਕੋਈ, ਤੇਰੇ ਕੋਲ ਹੱਥ ਧੋਣ ਨੂੰ ਸਾਬਣ ਨਹੀਂ ਹੈ, ਤੇਰੇ ਕੋਲ ਹੱਥਾਂ 'ਚ ਪਾਉਣ ਨੂੰ ਦਸਤਾਨੇ ਨਹੀਂ ਹੈ। ਤੈਨੂੰ ਅਕਲ ਨਹੀਂ ਆਈ, ਤੈਨੂੰ ਚਾਹੀਦੇ ਪੈਸੇ, ਤੈਨੂੰ ਪੈਸੇ ਪਿਆਰੇ, ਤੈਨੂੰ ਆਹ ਨਿਆਣੇ ਨਹੀਂ ਦਿਖਦੇ ਲੋਕਾਂ ਦੇ। ਠੀਕ ਹੈ, ਸਮਝ ਗਏ ਸਾਰੇ? ਇਹਦੀ ਕੱਛਾਂ ਦਾ ਪਾਣੀ ਨਹੀਂ ਪੀਣਾ ਪੈਸੇ ਦੇ ਕੇ, ਕੁਝ ਹੋਰ ਖਾ ਪੀ ਲਓ।